Colonel ਕਾਂਡ ਦੇ ਵਿੱਚ ਇੰਸਪੈਕਟਰ ਰੈਂਕ ਦੇ ਅਧਿਕਾਰੀ ਟੰਗੇ ਜਾਣਗੇ ਤੇ ਕਈ ਮੁਲਾਜ਼ਮ ਜਿਹੜੇ ਖਾਸ ਕਰਕੇ ਜਿਹੜੇ ਸਿਪਾਹੀ ਰੈਂਕ ਦੇ ਅਧਿਕਾਰੀ, ਉਹ ਵੀ ਕੜਕੀ ਵਿੱਚ ਫਸ ਗਏ ਨੇ। ਮਾਮਲਾ ਚੰਡੀਗੜ੍ਹ ਤੋਂ ਆ। ਚੰਡੀਗੜ੍ਹ ਦੇ ਵਿੱਚ ਇੱਕ ਅਜਿਹਾ ਫਰਜ਼ੀ ਕਰਨਲ ਫੜਿਆ ਗਿਆ ਜਿਸ ਨੇ ਚੰਡੀਗੜ੍ਹ ਦੇ ਵਿੱਚ ਕਰਨਲ ਰੈਂਕ ਦੀ ਵਰਦੀ ਦੀ ਦੁਰਵਰਤੋਂ ਕੀਤੀ, ਵੱਡੇ ਵੱਡੇ ਅਧਿਕਾਰੀਆਂ ਦੇ ਨਾਲ ਸੰਪਰਕ ਬਣਾਏ ਤੇ ਫਿਰ ਇਹ ਵੀ ਪਤਾ ਲੱਗਿਆ ਕਿ ਉਹ ਵੱਡੇ ਅਧਿਕਾਰੀਆਂ ਨਾਲ ਮਿਲ ਕੇ ਸਿਪਾਹੀ ਤੋਂ ਲੈ ਕੇ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਦੇ ਵੀ ਤਬਾਦਲੇ ਕਰਵਾਉਂਦੇ ਸੀ। ਚੰਡੀਗੜ੍ਹ ਪੁਲਿਸ ਦੇ ਵਿੱਚ ਇੱਕ ਐਸਪੀ ਰੈਂਕ ਦੇ ਅਧਿਕਾਰੀ ਦੇ ਨਾਲ ਉਹ ਸਿੱਧਾ ਸੰਪਰਕ ਸੀ। ਹੁਣ ਜਿਹੜੇ ਅਧਿਕਾਰੀ ਜਾਂ ਮੁਲਾਜ਼ਮ ਹੁਣ ਉਸ ਕਰਨਲ ਨੂੰ ਸਲੂਟ ਮਾਰਦੇ ਸੀ, ਅੱਜ ਉਹਨਾਂ ਨੇ ਉਸੇ ਕਰਨਲ ਨੂੰ ਗ੍ਰਿਫਤਾਰ ਕਰ ਲਿਆ। ਪੂਰੀ ਖਬਰ ਹੈ ਕਿ ਫਰਜ਼ੀ ਕਰਨਲ ਨੇ ਇੱਕ ਸਬ ਇੰਸਪੈਕਟਰ, ਤਿੰਨ ਮਹਿਲਾ ਸਿਪਾਹੀ ਦੀ ਵੀ ਟਰਾਂਸਫਰ ਕਰਵਾਈ ਸੀ ਤੇ ਕਈ ਐਮਐਚਏ ਮਤਲਬ ਗ੍ਰਹਿ ਮੰਤਰਾਲੇ ਦੇ ਵਿਭਾਗ ਦੇ ਅਧਿਕਾਰੀ ਵੀ ਸੰਪਰਕ ਸਨ ਤੇ ਚੰਡੀਗੜ੍ਹ ਪੁਲਿਸ ਦੇ ਵਿੱਚ ਵੀ ਉਹਦੇ ਵੱਡੇ ਅਫਸਰਾਂ ਦੇ ਨਾਲ ਸਿੱਧੇ ਸੰਪਰਕ ਸਨ। ਇੰਡੀਅਨ ਆਰਮੀ ਦੀ ਯੂਨੀਫਾਰਮ ਅਤੇ I I card ਲੈ ਕੇ ਘੁੰਮਣ ਵਾਲਾ ਹੁਣ ਪੰਚਕੂਲਾ ਦਾ ਵਾਸੀ ਜਿਸ ਦਾ ਨਾਮ ਗਣੇਸ਼ ਭੱਟ ਆ, ਜਿਹੜਾ ਆਪਣੇ ਆਪ ਨੂੰ ਇੰਡੀਅਨ ਆਰਮੀ ਦਾ ਕਰਨਲ ਦੱਸਦਾ ਸੀ, ਉਹਦਾ ਜਿਹੜਾ ਵਾ ਪਰਦਾਫਾਸ਼ ਹੋ ਚੁੱਕਾ, ਮਤਲਬ ਹੁਣ ਪੁਲਿਸ ਦੀ ਉਹ ਕੁੜਕੀ ਦੇ ਵਿੱਚ ਫਸ ਚੁੱਕਾ। ਇਸ ਫਰਜ਼ੀ ਕਰਨਲ ਦੇ ਚੰਡੀਗੜ੍ਹ ਪੁਲਿਸ ਦੇ ਵਿੱਚ ਵੱਡੇ ਵੱਡੇ ਅਧਿਕਾਰੀਆਂ ਦੇ ਨਾਲ ਸੰਪਰਕ ਸੀ, ਉੱਠਣਾ ਬੈਠਣਾ ਸੀ, ਉਹਦਾ ਪ੍ਰਭਾਵ ਵੀ ਚੰਡੀਗੜ੍ਹ ਪੁਲਿਸ ਦੇ ਅਧਿਕਾਰੀ ਮੰਨਦੇ ਸੀ। ਉਸਨੇ ਆਪਣੀ ਪਹੁੰਚ ਕਰਕੇ ਕਈ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਦੇ ਵੀ ਤਬਾਦਲੇ ਕਰਵਾਏ ਸਨ। ਇੱਥੋਂ ਤੱਕ ਕਿ ਉਹ ਸਰ ਜਦੋਂ ਚੰਡੀਗੜ੍ਹ ਦੇ ਵਿੱਚ ਆਉਂਦਾ ਸੀ ਤੇ ਸਰਕਾਰੀ ਗੱਡੀਆਂ ਦਾ ਵੀ ਉਹ ਆਨੰਦ ਮਾਣਦਾ ਸੀ ਔਰ ਚੰਡੀਗੜ੍ਹ ਪੁਲਿਸ ਉਸ ਫਰਜ਼ੀ ਕਰਨਲ ਨੂੰ ਜਿੱਥੇ ਗੱਡੀਆਂ ਦਾ ਪ੍ਰਬੰਧ ਕਰਕੇ ਦਿੰਦੇ ਸੀ, ਉੱਥੇ ਉਹ ਚੰਡੀਗੜ੍ਹ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਬਤੌਰ ਨਾਲ ਗਨਮੈਨ ਦੇ ਤੌਰ ਤੇ ਵੀ ਉਹ ਕਿਤੇ ਹੋਰ ਸ਼ਹਿਰ 'ਚ ਜਾਂਦਾ ਹੁੰਦਾ ਤੇ ਆਉਣਾ ਜਾਣਾ ਉਹ ਗਨਮੈਨ ਦੇ ਨਾਲ ਸੀ ਹੁੰਦਾ ਸੀ ਤੇ ਕਈ ਪਾਰਟੀਆਂ ਦੇ ਵਿੱਚ ਅਕਸਰ ਉਹ ਦੇਖਿਆ ਜਾਂਦਾ ਸੀ। ਹੁਣ ਉਹਨਾਂ ਨੂੰ ਚੰਡੀਗੜ੍ਹ ਪੁਲਿਸ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏਗੀ ਤੇ ਪੁੱਛਗਿੱਛ ਕਰੇਗੀ। ਪਤਾ ਲੱਗਿਆ ਕਿ ਪੁਲਿਸ ਉਸ ਦਾ ਦੋ ਸਾਲ ਦਾ ਮੋਬਾਈਲ ਰਿਕਾਰਡ ਵੀ ਖੰਗਾਲ ਰਹੀ ਹੈ ਤਾਂ ਜੋ ਪਤਾ ਲੱਗ ਸਕੇ ਕਿ ਉਹ ਚੰਡੀਗੜ੍ਹ ਪੁਲਿਸ ਦੇ ਕਿਹੜੇ-ਕਿਹੜੇ ਅਧਿਕਾਰੀਆਂ ਅਤੇ ਹੋਰ ਮੁਲਾਜ਼ਮਾਂ ਦੇ ਸੰਪਰਕ ਵਿੱਚ ਸਨ ਜਾਂ ਉਹਦੀ ਰੈਗੂਲਰ ਗੱਲਬਾਤ ਹੁੰਦੀ ਸੀ। ਉਹਨਾਂ ਦੇ ਗਨਮੈਨ ਜਿਹੜੇ ਨੇ, ਜਿਹੜੇ ਵੱਡੇ ਅਧਿਕਾਰੀ ਨੇ, ਉਹ ਆਪਣੇ ਗਨਮੈਨ ਇਸ ਫਰਜ਼ੀ ਕਰਨਲ ਨੂੰ ਵੀ ਦੇ ਦਿੰਦੇ ਸੀ। ਜਾਂਚ ਵਿੱਚ ਹੁਣ ਤੱਕ ਸਾਹਮਣੇ ਆਇਆ ਕਿ ਇਸ ਫਰਜ਼ੀ ਕਰਨਲ ਨੇ ਇੱਕ ਐਸਪੀ ਰੈਂਕ ਅਤੇ ਇੱਕ ਇੰਸਪੈਕਟਰ ਦੇ ਨਾਲ ਉਹਦੇ ਕਾਫੀ ਨਿੱਜੀ ਸਬੰਧ ਸਨ ਤੇ ਹੋਰ ਵੀ ਵੱਡੇ ਅਧਿਕਾਰੀਆਂ ਦੇ ਨਾਲ ਉਹਦਾ ਉੱਠਣੀ ਬੈਠਣੀ ਸੀ।
ਇਹ ਵੀ ਦੱਸਿਆ ਜਾ ਰਿਹਾ ਕਿ ਉਹ ਇੰਸਪੈਕਟਰ ਦੇ ਗਨਮੈਨ ਅਤੇ ਉਹਨਾਂ ਨੂੰ ਜਿਹੜੇ ਡਰਾਈਵਰ ਸੀ, ਉਹ ਵੀ ਉਹਦੇ ਨਿੱਜੀ ਕੰਮ ਕਰਦੇ ਸਨ ਔਰ ਇੰਨਾ ਜ਼ਿਆਦਾ ਇਹ ਨੌਸਰਬਾਜ਼ ਸੀ ਕਿ ਲੰਮੇ ਸਮੇਂ ਤੋਂ ਉਹ ਚੰਡੀਗੜ੍ਹ ਪੁਲਿਸ ਨੂੰ ਗੁੰਮਰਾਹ ਕਰਦਾ ਰਿਹਾ ਤੇ ਚੰਡੀਗੜ੍ਹ ਪੁਲਿਸ ਵਾਲੇ ਵੀ ਉਹਦੀ ਜਿਹੜੀ ਆ ਚਲਾਕੀ ਫੜ ਨਹੀਂ ਸਕਿਆ ਹੈਗੇ। ਉਹ ਦੱਸਿਆ ਜਾ ਰਿਹਾ ਕਿ ਅਕਸਰ ਹੀ ਉਹ ਕ੍ਰਾਈਮ ਬ੍ਰਾਂਚ ਦਫ਼ਤਰ ਤੇ ਪਹੁੰਚ ਕੇ ਖੁਦ ਨੂੰ ਜਿਹੜਾ ਵਾ ਮੇਜਰ ਰੈਂਕ ਤੱਕ ਵੀ ਦੱਸ ਕੇ ਤੇ ਪੁਲਿਸ ਵਾਲਿਆਂ ਤੇ ਰੋਬ ਝਾੜਦਾ ਸੀ। ਹੁਣ ਉਸ ਦੇ ਖਿਲਾਫ ਪਤਾ ਲੱਗਾ ਜਦੋਂ ਫੜਿਆ ਗਿਆ ਕਿ ਮੇਰਠ, ਪੰਚਕੂਲਾ, ਦੇਹਰਾਦੂਨ ਅਤੇ ਚੰਡੀਗੜ੍ਹ ਪੁਲਿਸ ਦੇ ਕੋਲ ਚਾਰ ਧੋਖਾਧੜੀ ਦੇ ਮਾਮਲੇ ਦਰਜ ਹੋ ਚੁੱਕੇ ਨੇ। ਪੁਲਿਸ ਦੇ ਸੂਤਰਾਂ ਅਨੁਸਾਰ ਉਸਨੇ ਚੰਡੀਗੜ੍ਹ ਪੁਲਿਸ ਡਿਪਾਰਟਮੈਂਟ ਵਿੱਚ ਇੱਕ ਸਬ ਇੰਸਪੈਕਟਰ ਅਤੇ ਤਿੰਨ ਮਹਿਲਾ ਸਿਪਾਹੀਆਂ ਨੂੰ ਵੀ ਜਿਹੜੀ ਆ ਟਰਾਂਸਫਰ ਕਰਾਉਣ ਦਾ ਕੰਮ ਕੀਤਾ। ਚੰਡੀਗੜ੍ਹ ਪੁਲਿਸ ਦੇ ਅਧਿਕਾਰੀ ਨਹੀਂ ਬਲਕਿ ਦਿੱਲੀ ਸਥਿਤ ਗ੍ਰਹਿ ਮੰਤਰਾਲੇ ਵਿਭਾਗ ਦੇ ਜਿਹੜੇ ਸੀਨੀਅਰ ਪੁਲਿਸ ਅਫਸਰ ਉੱਥੇ ਤੈਨਾਤ ਸਨ, ਉਹ ਵੀ ਉਹਦੇ ਸੰਪਰਕ ਦੇ ਵਿੱਚ ਦੱਸੇ ਗਏ ਨੇ। ਇਹ ਵੀ ਪਤਾ ਲੱਗਾ ਕਿ ਅਕਸਰ ਉਹ ਚੰਡੀਗੜ੍ਹ ਪੁਲਿਸ ਹੈੱਡਕੁਆਟਰ ਜਾ ਕੇ ਵੀ ਕਈ ਅਧਿਕਾਰੀਆਂ ਨੂੰ ਮਿਲਦਾ ਜੁਲਦਾ ਰਹਿੰਦਾ ਸੀ। ਪੁਲਿਸ ਨੇ ਦੱਸਿਆ ਕਿ ਜਿਹੜਾ Colonel ਰੈਂਕ ਆ, ਕਥਿਤ ਦੋਸ਼ੀ ਜਿਹੜਾ ਅਫਸਰ ਆ, ਉਹ ਚੰਡੀਗੜ੍ਹ ਪੁਲਿਸ ਦੀ ਇੱਕ ਮਹਿਲਾ ਕਾਂਸਟੇਬਲ ਦੀ ਹੈਲਪ ਕਰਨ ਦੇ ਨਾਮ ਤੇ ਪੰਜ ਲੱਖ ਰੁਪਏ ਅਤੇ ਇੱਕ ਸੋਨੇ ਦੀ ਛਾਪ ਜਾਂ ਸੋਨੇ ਦੀ ਮੁੰਦਰੀ ਵੀ ਉਹਨੇ ਲਈ ਸੀ। ਇਸ ਮਾਮਲੇ ਵਿੱਚ ਕ੍ਰਾਈਮ ਬ੍ਰਾਂਚ ਨੂੰ ਹੁਣ ਤੱਕ ਸ਼ਿਕਾਇਤ ਮਿਲੀ ਸੀ, ਜਿਸ ਤੋਂ ਬਾਅਦ ਪੰਚਕੂਲਾ ਤੋਂ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਦੌਰਾਨ ਪੁਲਿਸ ਅਤੇ ਉਸ ਦੇ ਵਿਚਕਾਰ ਦੱਸਿਆ ਜਾ ਰਿਹਾ ਜੋ ਗ੍ਰਿਫਤਾਰੀ ਕੀਤੀ ਜਾ ਰਹੀ ਸੀ ਤਾਂ ਪੁਲਿਸ ਅਤੇ ਇਸ ਫਰਜ਼ੀ Colonel ਦੇ ਵਿਚਕਾਰ ਝੜਪ ਵੀ ਹੋਈ ਆ, ਧੱਕਾ ਮੁੱਕੀ ਵੀ ਹੋਈ ਆ। ਦੱਸਿਆ ਜਾ ਰਿਹਾ ਕਿ ਜੋ ਮੁਲਾਜ਼ਮ ਚੰਡੀਗੜ੍ਹ ਪੁਲਿਸ ਦੇ ਉਸ ਨੂੰ ਹੁਣ ਸਲੂਟ ਮਾਰਦੇ ਸੀ, ਉਹ ਉਹਨੂੰ ਗ੍ਰਿਫਤਾਰ ਕਰਨ ਗਏ ਸੀ। ਪੁਲਿਸ ਦਾ ਕਹਿਣਾ ਕਿ ਹੱਥੋਂ ਪਾਈ ਦੇ ਵਿੱਚ ਫਰਜ਼ੀ Colonel ਜ਼ਖਮੀ ਵੀ ਹੋ ਗਿਆ। ਦੱਸਿਆ ਜਾ ਰਿਹਾ ਕਿ ਜਦੋਂ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣ ਲੱਗਾ ਤਾਂ ਇਹਨੇ ਆਪਣੇ ਵਕੀਲ ਨੂੰ ਸਾਰੀ ਕਹਾਣੀ ਦੱਸੀ ਹੈਗੀ ਤੇ ਫਿਰ ਇਸ ਨੇ ਮੈਡੀਕਲ ਕਰਵਾਉਣ ਦੀ ਮੰਗ ਕੀਤੀ ਆ। ਹੁਣ ਮੈਡੀਕਲ ਜਿਹੜਾ ਵਾ ਸਰਕਾਰੀ ਮੈਡੀਕਲ ਜਿਹੜਾ ਹਸਪਤਾਲ ਆ ਸੈਕਟਰ ਸੋਲਾਂ ਦੇ ਵਿੱਚ, ਮੈਡੀਕਲ ਬੋਰਡ ਵਿੱਚ ਜਾਂਚ ਕਰਾਉਣ ਦੇ ਆਦੇਸ਼ ਦਿੱਤੇ ਗਏ ਨੇ ਤੇ ਮੈਡੀਕਲ ਜਾਂਚ ਤੋਂ ਬਾਅਦ ਇਸ ਫਰਜ਼ੀ Colonel ਨੂੰ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਵੀ ਭੇਜ ਦਿੱਤਾ ਗਿਆ। ਇਹ ਵੀ ਖਬਰ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਜਦੋਂ ਇਹਦੀ ਤਲਾਸ਼ੀ ਲਈ ਗਈ ਤਾਂ ਇੱਕ ਯੂਨੀਫਾਰਮ ਵੀ ਮਿਲੀ। ਉਸ ਯੂਨੀਫਾਰਮ ਇੰਡੀਅਨ ਆਰਮੀ ਦੀ ਸੀ। ਅਕਸਰ ਇਹ ਘੁੰਮਦਾ ਰਹਿੰਦਾ ਸੀ ਤੇ ਮੋਢੇ ਤੇ ਇਸ ਨੇ ਜਿਹੜਾ ਭਾਰਤ ਦਾ ਇੱਕ ਦੇਸ਼ ਦਾ ਪ੍ਰਤੀਕ ਆ, ਉਹ ਮੋਢੇ ਤੇ ਜਿਹੜਾ ਐਂਬਲਮ ਆ ਉਹ ਵੀ ਲਗਾਇਆ ਸੀ, ਜਿਸ ਕਰਕੇ ਅਕਸਰ ਹੀ ਜਿਹੜੇ ਅਧਿਕਾਰੀ ਉਹਨਾਂ ਨੂੰ Colonel ਹੀ ਸਮਝਦੇ ਰਹੇ ਹੈਗੇ ਔਰ ਛੋਟੇ ਅਧਿਕਾਰੀ ਉਹਨਾਂ ਨੂੰ ਸਲੂਟ ਮਾਰਦੇ ਰਹੇ ਤੇ ਉਹਦੀ ਆਓ ਭਗਤ ਕਰਦੇ ਰਹੇ ਨੇ। ਤੇ ਹੁਣ ਉਹ ਚੌਦਾਂ ਦਿਨ ਤੇ ਜੁਡੀਸ਼ੀਅਲ ਰਿਮਾਂਡ ਤੇ, ਲੇਕਿਨ ਚੰਡੀਗੜ੍ਹ ਪੁਲਿਸ ਨੇ ਪ੍ਰੋਡਕਸ਼ਨ ਵਾਰੰਟ ਜਿਹੜਾ ਉਹ ਮੰਗ ਲਿਆ ਔਰ ਦੱਸਿਆ ਜਾ ਰਿਹਾ ਕਿ ਇਹਦੀ ਬਹੁਤ ਜਿਹੜੀ ਚੰਡੀਗੜ੍ਹ ਪੁਲਿਸ ਦੇ ਵਿੱਚ ਨੇੜਤਾ ਸੀ, ਇਸੇ ਕਰਕੇ ਇਹ ਹੁਣ ਤੱਕ ਤੇ ਹੀ ਪਤਾ ਲੱਗਾ ਕਿ ਤਿੰਨ ਮਹਿਲਾ ਸਿਪਾਹੀ ਔਰ ਇੱਕ ਸਬ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਦੇ ਵੀ ਇਹਨੇ ਵੱਡੇ ਅਧਿਕਾਰੀਆਂ ਨਾਲ ਮਿਲ ਕੇ ਤਬਾਦਲੇ ਕਰਵਾਏ ਸੀ। ਚੰਡੀਗੜ੍ਹ ਪੁਲਿਸ ਦੇ ਵਿੱਚ ਹੀ ਇਹਦਾ ਅਸਰ ਰਸੂਖ ਨਹੀਂ, ਬਲਕਿ ਦਿੱਲੀ ਸਥਿਤ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਅਧਿਕਾਰੀਆਂ ਦੇ ਨਾਲ ਵੀ ਕਈਆਂ ਦੇ ਨਾਲ ਇਹਦੀ ਉੱਠਣਾ ਬੈਠਣਾ ਸੀ, ਜਿਸ ਕਰਕੇ ਚੰਡੀਗੜ੍ਹ ਪੁਲਿਸ ਦੇ ਵਿੱਚ ਜਿਹੜੇ ਅਧਿਕਾਰੀ ਨੇ ਉਹ ਵੀ ਇਹਦੇ ਪ੍ਰਭਾਵ ਹੇਠ ਸੀ। ਪਰ ਜਦੋਂ ਪਤਾ ਲੱਗਾ ਕਿ ਇਹ ਫਰਜ਼ੀ ਆ, ਇਹਦਾ ਇੰਡੀਅਨ ਆਰਮੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹ ਲੋਕਾਂ ਨੂੰ ਗੁੰਮਰਾਹ ਕਰਦਾ, ਲੋਕਾਂ ਨਾਲ ਧੋਖਾਧੜੀ ਕਰਦਾ, ਫਿਰ ਪੁਲਿਸ ਨੂੰ ਹੱਥਾਂ ਪੈਰਾਂ ਦੀ ਪਈ ਆ। ਜਦੋਂ ਇਹਨੂੰ ਪੰਚਕੂਲੇ ਦੇ ਵਿੱਚ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਹਨੇ ਹੱਥੋਂ ਪਾਈ ਕੀਤੀ। ਹੱਥੋਂ ਪਾਈ ਦੇ ਦੌਰਾਨ ਦੱਸਿਆ ਜਾ ਰਿਹਾ ਕਿ ਜ਼ਖਮੀ ਹੋ ਗਿਆ। ਫਿਰ ਇਹਨੂੰ ਅਦਾਲਤ ਦੇ ਵਿੱਚ ਜਦੋਂ ਪੇਸ਼ ਕਰਨ ਲੱਗੇ ਤਾਂ ਇਹਨੇ ਕਿਹਾ ਕਿ ਮੇਰਾ ਮੈਡੀਕਲ ਕਰਵਾਇਆ ਜਾਵੇ। ਫਿਰ ਮੈਡੀਕਲ ਕਰਵਾਇਆ ਗਿਆ, ਜਿਸ ਤੋਂ ਬਾਅਦ ਇਸ ਨੂੰ ਜਿਹੜੀ ਸਥਿਤੀ ਨੂੰ ਦੇਖਦੇ ਹੋਏ, ਹਾਲਾਤ ਨੂੰ ਦੇਖਦੇ ਹੋਏ ਇਹਨੂੰ ਚੌਦਾਂ ਦਿਨ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ। ਲੇਕਿਨ ਫਿਲਹਾਲ ਇਹ ਕਿ ਪੁਲਿਸ ਇਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਹ ਇਹਦੇ ਜਿਹੜੇ ਸੰਪਰਕ ਦੇ ਵਿੱਚ ਕਿਸ ਕਿਸ ਰੈਂਕ ਦੇ ਅਧਿਕਾਰੀ ਸੀ। ਇੱਕ ਤੇ ਐਸਪੀ ਰੈਂਕ ਦੇ ਅਧਿਕਾਰੀ ਨਾਲ ਤੇ ਇਹਦੀ ਬਹੁਤ ਨਿੱਜੀ ਦੋਸਤੀ ਸੀ, ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆ ਗਏ ਨੇ। ਔਰ ਦੂਜਾ ਪਿਛਲੇ ਦੋ ਸਾਲ ਦਾ ਇਹਦਾ ਜਿਹੜਾ ਡਾਟਾ ਇਕੱਠਾ ਕੀਤਾ ਜਾ ਰਿਹਾ ਹੈਗਾ ਕਿ ਆਖਰ ਚੰਡੀਗੜ੍ਹ ਪੁਲਿਸ ਦੇ ਵਿੱਚ ਐਸਪੀ ਜਾਂ ਇਸ ਤੋਂ ਵੱਡੇ ਅਧਿਕਾਰੀਆਂ ਦੇ ਨਾਲ ਜਾਂ ਦਿੱਲੀ ਸਥਿਤ ਭਾਰਤ ਸਰਕਾਰ ਦੇ ਗ੍ਰਹਿ ਮੰਤਰਾਲੇ ਦੇ ਵਿੱਚ ਜਿਹੜੇ ਤੈਨਾਤ ਅਫਸਰ ਨੇ ਉਹਨਾਂ ਦੇ ਨਾਲ ਇਹੋ ਜਿਹੇ ਕਿਹੋ ਜਿਹੇ ਸੰਪਰਕ ਸੀ ਤੇ ਕੀ ਸਿਰਫ ਇੱਥੇ ਹੀ ਇਹਨੇ ਲੋਕਾਂ ਦੇ ਨਾਲ ਠੱਗੀ ਮਾਰੀ, ਜਿਵੇਂ ਖਬਰ 'ਚ ਜ਼ਿਕਰ ਕੀਤਾ ਗਿਆ ਦੈਨਿਕ ਭਾਸਕਰ ਦੀ ਖਬਰ ਦੇ ਵਿੱਚ ਕਿ ਇੱਕ ਮਹਿਲਾ ਸਿਪਾਹੀ ਨੂੰ ਕੰਮ ਸੀ, ਉਹਦੇ ਕੋਲ ਇਹਨੇ ਪੰਜ ਲੱਖ ਰੁਪਈਆ ਵੀ ਲਿਆ ਤੇ ਨਾਲ ਇੱਕ ਸੋਨੇ ਦੀ ਜਿਹੜੀ ਆ ਅੰਗੂਠੀ ਵੀ ਲਈ ਹੈਗੀ ਆ, ਉਹ ਵੀ ਇੱਕ ਹੁਣ ਜਾਂਚ ਦਾ ਵਿਸ਼ਾ। ਫਿਲਹਾਲ ਇਸ ਖਬਰ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।